ਪਿਆਰੇ ਪੰਜਾਬੀਓ, ਪੁਰਾਤਨ ਸਮੇਂ ਵੱਲ ਜਾਈਏ, ਕਿਸੇ ਸਮੇਂ ਲੋਕ ਸ਼ਰਾਬ ਘਰਾਂ 'ਚ ਕੱਢਦੇ ਸਨ, ਗਰੀਬੀ ਦਾ ਵਾ, ਵੇਚ ਕੇ ਆਪਣੇ ਪਰਿਵਾਰ ਨੂੰ ਪਾਲਦੇ ਸਨ। ਲੇਕਿਨ ਉਹ ਉਹਨਾਂ ਦੇ ਹਾਲਾਤ ਸੀ, ਕੁਛ ਗਰੀਬੀ, ਕੁਝ ਮਜਬੂਰੀ ਸੀ। ਅਗਾਂਹ ਔਲਾਦ ਪੜ੍ਹ ਲਿਖ ਕੇ ਉਸ ਕੰਮ 'ਚ ਨਹੀਂ ਸੀ ਪੈਂਦੀ। ਉਹ ਸਮੇਂ 'ਚ ਲੋਕਾਂ ਨੇ ਜੇ ਨਸ਼ਾ ਵੇਚਿਆ ਸ਼ਰਾਬ ਦਾ, ਬੜੀ ਮਜਬੂਰੀ ਔਰ ਮੁਫਲਸੀ, ਗਰੀਬੀ ਸੀ ਬਹੁਤ। ਪਰ ਹੁਣ ਤੇ ਇਹ ਜੋ ਨਸ਼ਾ ਵੇਚ ਰਹੇ ਹੋ, ਇਹਦੇ ਨਾਲ ਜਵਾਨੀਆਂ ਖਰਾਬ ਹੋ ਰਹੀਆਂ, ਜਵਾਨੀ ਦੀ ਤਸੀਰ ਖਤਮ ਹੋ ਰਹੀ ਹੈ ਸਾਰੀ। ਕਿੱਥੋਂ ਅਸੀਂ ਸੂਰਮੇ, ਦੇਸ਼ ਦੇ ਰਾਖੇ, ਸਮਾਜ ਦੇ ਵਿੱਚ ਰਾਖੀ ਕਰਨ ਵਾਲੇ ਬੰਦੇ ਔਰ ਤਗੜੇ ਤਗੜੇ ਜੁੱਸਿਆਂ ਵਾਲੇ ਕਿੱਥੋਂ ਲੱਭਾਂਗੇ? ਇਸ ਲਈ ਇਲਤਜਾ, ਬੇਨਤੀ ਹੀ ਕਰ ਸਕਦੇ ਹਾਂ, ਕੋਈ ਹੋਰ ਚੰਗਾ ਪ੍ਰੋਫੈਸ਼ਨਲ ਅਪਣਾ ਲਓ, ਇਸ ਤੋਂ ਬਚ ਜਾਓ। ਕਿਸੇ ਦੀ ਨਸਲ ਖਤਮ ਕਰਕੇ ਤੁਹਾਡੀ ਨਸਲ ਤੇ ਬਚ ਨਹੀਂ ਸਕਦੀ, ਕਦੀ ਵੀ ਨਹੀਂ ਬਚ ਸਕਦੀ। ਇਹ ਮਹਿਲ ਮਾੜੀਆਂ ਪਾਈਆਂ ਹੋਈਆਂ, ਚਾਹੇ ਸਰਕਾਰ ਗਿਰਾਵੇ, ਚਾਹੇ ਆਉਣ ਵਾਲੇ ਸਮੇਂ 'ਚ ਖੁਦ ਬਖੁਦ ਹੀ ਗਿਰਨੀਆਂ ਨੇ। ਕਮਾਈ ਮਾੜੀ ਹੈ, ਕਮਾਈ ਹਲਕੀ ਆ। ਨਸ਼ੇ ਦੀ ਕਮਾਈ ਦੇ ਨਾਲ ਕਦੀ ਵੀ ਜ਼ਿੰਦਗੀ ਹਰੀ ਭਰੀ ਨਹੀਂ ਹੋ ਸਕਦੀ, ਸੜੇਗੀ, ਰੁੱਕੇਗੀ, ਸੁੱਕੇਗੀ।